ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਤੁਹਾਡਾ?
ਸਾਡਾ ਨਵਾਂ ਪਿੰਡ ਫਤਿਹਪੁਰ।
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਹੜੀ ਕਿ ਕੁਝ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ, ਪਿੰਡ ਗੁਰਦਾਸਪੁਰ ਦੇ ਲਾਗੇ ਪੈਂਦਾ ਤੇ ਬੱਚੇ ਨੂੰ ਚੁੱਕ ਕੇ ਉੱਥੋਂ ਅਗਵਾ ਕਰਕੇ ਲੈ ਜਾਂਦੇ ਨੇ।
ਜੀ।
ਕੀ ਮਸਲਾ ਕੀ ਹੈ ਸਾਰਾ ਜੀ ਤੇ ਕਿਸ ਤਰ੍ਹਾਂ ਹੋਏ ਵਾਰਦਾਤ?
ਨਹੀਂ ਜੀ, ਬੱਚੇ ਨੂੰ ਅਗਵਾ ਕਰਕੇ ਨਹੀਂ ਲੈ ਕੇ ਆਏ ਸੀ। ਮੇਰੀ ਵਾਈਫ ਦੇ ਨਾਲ ਡਿਸਪਿਊਟ ਚੱਲਦਾ, 2 ਸਾਲ ਹੋ ਗਏ ਇੱਥੋਂ ਗਈ ਹੈ ਰੁੱਸ ਕੇ ਉਹ ਘਰੋਂ। ਤੁਹਾਨੂੰ ਨਾ ਤਾਂ ਮੇਰੇ ਬੱਚਿਆਂ ਨੂੰ ਮਿਲਣ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ। ਜਦੋਂ ਮੈਂ ਜਾਂਦਾ ਵਾਂ ਹਰ ਵਾਰੀ ਇੱਥੇ ਮੈਂ ਬਹੁਤ ਪੰਚਾਇਤਾਂ ਵੀ ਇਕੱਠੀਆਂ ਕੀਤੀਆਂ, ਬੜਾ ਕੁਝ ਕੀਤਾ, ਉਹਨਾਂ ਨੂੰ ਹੱਥ ਤਰਲੇ ਜੋੜੇ ਆ ਕਿ ਮੇਰੇ ਕਮ ਸੇ ਕਮ ਮੇਰੇ ਬੱਚਿਆਂ ਨਾਲ ਨਾ ਮੈਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ। ਕੋਰਟ ਦੇ ਵਿੱਚ ਵੀ ਜੱਜ ਨੇ ਵੀ ਕਿਹਾ ਕਿ ਇਹਨਾਂ ਦੀ ਬੱਚਿਆਂ ਨਾਲ ਫੋਨ ਤੇ ਗੱਲ ਕਰਾਇਆ ਕਰੋ, ਵੀਡੀਓ ਕਾਲ ਕਰਾਇਆ ਕਰੋ। ਉਹਦੇ ਬਾਵਜੂਦ ਇਹਨਾਂ ਮੇਰੇ ਨਾਲ ਕੋਈ ਗੱਲ ਨਹੀਂ ਕਰਾਉਂਦੇ ਉਹਨਾਂ ਦੀ। ਤੇ ਮੈਂ ਤਾਂ ਮਤਲਬ ਕਿ ਲਾਸਟ ਵਾਰੀ 12 ਅਗਸਤ ਨੂੰ ਗਿਆ, ਅੱਜ ਤੇ ਇਹਨਾਂ ਨੇ ਵੀਡੀਓ ਬਣਾ ਕੇ ਤੇ ਝੂਠੀਆਂ ਅਫਵਾਹਾਂ ਉਡਾਈ ਜਾਂਦੇ ਕਿ ਸਾਡੇ ਘਰ ਲੱਗੇ। ਇਹਨਾਂ ਦੇ ਘਰ ਪਿਛਲੀ 12 ਅਗਸਤ ਦੀ ਵੀਡੀਓ ਵੇਖੋ, ਜਿਸ ਦਿਨ ਮੈਂ ਗਿਆ ਇਹਨਾਂ ਦੇ ਘਰੇ। ਮੈਂ ਇਹਨਾਂ ਘਰ ਗਿਆ ਬੱਚੇ ਨੂੰ ਮਿਲਣ ਵਾਸਤੇ, ਮੇਰੀ ਸੱਸ ਨੇ ਮੇਰੀ ਤੋਹੀਨ ਕਰਕੇ ਮੈਨੂੰ ਵਾਪਸ ਭੇਜ ਦਿੱਤਾ। ਮੈਂ ਉੱਥੋਂ ਜਦੋਂ ਵਾਪਸ ਆਇਆ, ਇਹਨਾਂ ਦੇ ਪਿੰਡ ਦੇ ਸਰਪੰਚ ਕੋਲ ਵੀ ਗਿਆ ਕਿ ਮੈਨੂੰ ਮਿਲਣ ਨਹੀਂ ਦਿੰਦੇ। ਓਨੇ ਚਿਰ ਜਦੋਂ ਮੈਂ ਉੱਥੋਂ ਮਿਲ ਕੇ ਵਾਪਸ ਨਿਕਲਿਆ ਵਾਂ, ਮੇਰਾ ਸਾਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉੱਥੇ ਮੇਰੇ ਗਲ ਪੈ ਗਿਆ ਵਾ ਤੇ ਰਸਤੇ ਦੇ ਵਿੱਚ। ਆਹ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਨਾ, ਮੇਰੀ ਗੱਡੀ ਵੀ ਭੰਨੀ ਆ ਤੇ ਨਾਲ ਹੀ ਇਹਨਾਂ ਨੇ ਮੇਰੀ ਉੱਥੇ ਮਾਰ ਕਟਾਈ ਕੀਤੀ ਆ। ਮੈਂ ਤਾਂ ਫਿਰ ਆਪਣਾ, ਇੱਕ ਮਿੰਟ ਜੀ, ਮੈਨੂੰ ਫੋਨ ਆਨ ਕਰ ਲੈਣ ਦਿਓ। ਉਸ ਦਿਨ ਉੱਥੇ ਦਰਖਾਸਤ ਵੀ ਦਿੱਤੀ ਸੀ ਕਿ ਮੈਨੂੰ ਇਹ ਧੱਕਾ ਕਰਨ ਦੇ ਮੇਰੇ ਨਾਲ। ਚਲੋ ਫਿਰ ਵੀ ਮੇਰੀ ਸੁਣਵਾਈ ਨਹੀਂ। ਮੈਂ ਤਾਂ ਫਿਰ ਆਪਣਾ ਮੈਂ ਕਿਹਾ ਗਿਆ ਕਿ ਮੈਂ ਕਿਹਾ ਚਲੋ, ਸਾਰਿਆਂ ਨੇ ਕਿਹਾ ਕਿ ਆਪਾਂ ਬਹਿ ਬਈਆ ਕਰੀਏ, ਆਪਾਂ ਨਾ ਵਧੀਏ ਜੇ ਅੱਗੇ। ਇਹਨਾਂ ਨੂੰ ਇਹਨਾਂ ਦੇ ਇਹ ਜਿਹੜੇ ਬੱਚਿਆਂ ਦੀ ਗੱਲ ਕਹੀ ਜਾ ਰਹੀ ਆ ਵੀ ਬੱਚੇ ਤਾਂ ਮੇਰੇ ਕੋਲ ਹੀ ਛੱਡ ਕੇ ਗਈ ਇੱਥੇ। ਮੈਂ ਹੀ ਇਹਨਾਂ ਦੇ ਕੋਲ ਬੱਚੇ ਇਹਨਾਂ ਨੂੰ ਮਿਲਾਉਣ ਵਾਸਤੇ ਲੈ ਕੇ ਜਿੱਥੇ ਨਾ ਮੇਰੇ ਤੋਂ ਬੱਚੇ ਖੋਹ ਲਏ ਸਗੋਂ ਤੇ ਮੈਨੂੰ ਉਹ ਤੋਂ ਬਾਅਦ ਜਾਣ ਨਹੀਂ ਦਿੱਤਾ। ਫਿਰ ਬੱਚਿਆਂ ਨੂੰ ਮੈਂ ਜਿਹੜਾ ਵੱਡਾ ਬੱਚਾ ਵਾ ਉਹ ਇੱਥੇ ਮੈਂ ਇਹਦੀ ਸੈਕੰਡ ਹਾਰਟ ਸਕੂਲ ਦੇ ਵਿੱਚ ਪੜ੍ਹਦਾ ਸੀ। ਇਹ ਜਾ ਰਹੀ ਆ ਦਸੰਬਰ 2023 ਨੂੰ 24 ਤਰੀਕ ਨੂੰ ਤੇ ਬੱਚੇ ਦੀ ਐਡਮਿਸ਼ਨ ਚੱਲਣ ਡਈ ਆ ਅਪ੍ਰੈਲ ਦੀ। ਬੱਚਾ ਸੈਕੰਡ ਹਾਰਟ ਸਕੂਲ ਭਿੱਖੀਵਿੰਡ ਚ ਪੜ੍ਹਨ ਡਿਆ ਸੀ, ਜਾ ਕੇ ਚੈੱਕ ਵੀ ਕਰ ਸਕਦੇ ਇੱਥੋਂ ਕੋਈ ਵੀ। ਉਸ ਤੋਂ ਬਾਅਦ ਚ ਇਹਨਾਂ ਨੇ 5 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਉੱਥੇ ਗਿਆ ਨੂੰ ਲੈਣ ਵਾਸਤੇ, ਇਹਨਾਂ ਨੇ ਮੈਨੂੰ ਮੇਰੇ ਕੋਲ ਬੱਚੇ ਖੋਹ ਲਏ ਤੇ ਮੈਨੂੰ ਬਾਹਰ ਕੱਢ ਦਿੱਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਜੀ ਸਾਡੇ ਬੜੀਆਂ ਪੰਚਾਇਤਾਂ ਗਈਆਂ, ਬੜਾ ਕੁਝ ਗਿਆ ਇੱਥੇ। ਇਹਨਾਂ ਨੂੰ ਮੈਂ ਈਵਨ ਇੱਥੋਂ ਤੱਕ ਵੀ ਕਹਿੰਦੇ ਅੱਜ ਪ੍ਰਸ਼ਾਸਨ ਅੱਜ ਮੇਰੇ ਤੇ ਕਾਰਵਾਈ ਕਰਨ ਡਿਆ ਵਾ। ਇਹ ਵੀ ਹੈਗੀ ਕਿ ਮੈਂ ਮੈਡਮ ਪਲਵਿੰਦਰਜੀਤ ਕੌਰ ਜਿਹੜੇ ਐਸਐਸਪੀ ਉੱਥੋਂ ਦੇ ਗੁਰਦਾਸਪੁਰ, ਉੱਥੇ ਮੈਂ ਆਪਣੀ ਇੱਕ ਅਰਜ਼ੀ ਵੀ ਦਿੱਤੀ ਆ ਕਿ ਮੇਰਾ ਕਮ ਸੇ ਕਮ ਮੇਰੇ ਬੱਚੇ ਇਹਨਾਂ ਨਾਲ ਸਾਡਾ ਵਿਆਹ ਕਰਾਇਆ ਜਾਵੇ, ਸਾਨੂੰ ਬੱਚਿਆਂ ਨੂੰ ਮਿਲਣ ਦਿੱਤਾ ਜਾਵੇ। ਇਹਨਾਂ ਨੇ ਉੱਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਸੁਣਵਾਈ ਕੀਤੀ ਵੀ ਕਹਿੰਦੇ ਕਿ ਨਹੀਂ, ਅਸੀਂ ਨਹੀਂ ਮਿਲਣਾ ਵੀ, ਕੋਰਟ 'ਚ ਮਿਲਣਾਗੇ, ਫਲਾਣੇ ਥਾਂ ਤੇ ਕਰਦੇ ਆ। ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ।
ਜਦੋਂ ਤੁਹਾਡੇ ਨਾਲ ਕੁੱਟਮਾਰ ਕੀਤੀ, ਕੋਈ ਪੁਲਿਸ ਨੇ ਕਾਰਵਾਈ ਕੀਤੀ ਉਹਦੇ ਖਿਲਾਫ?
ਜੀ, ਕਾਰਵਾਈ ਇਹੀ ਕਾਰਵਾਈ ਦੀ ਸੁਣਵਾਈ ਨਹੀਂ ਸਾਡੀ ਕਿਤੇ ਵੀ ਹੈਗੀ। ਉਹਨਾਂ ਨੇ ਕਿਹਾ ਸੀ, ਚਲੋ ਫਿਰ ਵਿੱਚ ਇਹ ਵੀ ਗੱਲ ਕਹੇ ਸੀ ਕਿ ਚਲੋ ਮੰਨ ਲਓ ਕਿ ਛੋਟਾ ਤੁਸੀਂ ਆਪ ਬਹਿ ਜਾਓ, ਨਾ ਹੀ ਤੁਹਾਡਾ ਮਸਲਾ ਅਗਾਂਹ ਵਧੇ, ਨਾ ਹੀ ਵਧੇ ਵੀ।
ਮੈਰਿਜ ਨੂੰ ਕਿੰਨਾ ਚਿਰ ਹੋ ਗਿਆ?
ਜੀ, ਮੈਰਿਜ ਮੇਰੀ ਫਰਵਰੀ 2017 ਚ ਹੋਈ ਹੈ ਜੀ।
ਵਾਈਫ ਦਾ ਕੀ ਨਾਂ ਤੁਹਾਡੇ?
ਉਹਨਾਂ ਦਿਲਪ੍ਰੀਤ ਕੌਰ ਹੈ ਜੀ।
ਤੇ ਇਸ ਦੇ ਵਿੱਚ ਕੋਈ ਬਾਹਰ ਵੀ ਗਏ ਨੇ ਉਹ?
ਹਾਂਜੀ, ਮੈਂ ਤੇ 2019 ਦੇ ਫਰਵਰੀ ਚ ਇਹਨੂੰ ਬਾਹਰ ਭੇਜਿਆ ਜੀ।
ਕੋਈ ਹੈ ਪ੍ਰੂਫ?
ਹਾਂਜੀ, ਮੇਰੇ ਕੋਲ ਆ ਜੀ, ਆ ਵੇਖੋ ਪ੍ਰੂਫ ਆ ਸਾਰੇ। ਆਹ ਇਹਦਾ ਵੀਜ਼ਾ ਵਾ, ਆ ਤੁਸੀਂ ਚੈੱਕ ਕਰ ਸਕਦੇ ਜੀ, ਆਫਰ ਲੈਟਰ ਤੱਕ ਜੋ ਵੀ ਹੈਗਾ, ਜਿੰਨਾ ਇਹਦਾ ਵੀਜ਼ਾ ਹੈ।
ਜਦੋਂ ਇਹ ਗਏ ਨੇ ਬਾਹਰ, ਜਦੋਂ ਵੀਜ਼ਾ ਲੱਗਾ ਕਿ ਉਦੋਂ ਬੱਚੇ ਤੁਹਾਡੇ ਕੋਲ ਸੀ?
ਹਾਂਜੀ ਜੀ, ਇੱਥੇ ਬੱਚਾ ਛੱਡ ਕੇ ਚਲੇ ਗਈ ਉਦੋਂ ਤੇ 6 ਮਹੀਨਿਆਂ ਬਾਅਦ ਹੀ ਉੱਥੋਂ ਵਾਪਸ ਆ ਗਈ ਹੈ।
ਕਦ ਤੋਂ ਆਏ ਆ?
ਸਰ, ਇਹ ਕਹਿੰਦੀ ਹੈ ਕਿ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ। ਹੁਣ ਇਹ ਜਦੋਂ ਗਈ ਆ, ਦੋ ਲੜਾਈ ਇਸ ਟਾਈਮ ਦੀ ਇਹ ਵੀ ਹੈਗੀ ਆ ਕਿ ਆ ਦੀ ਕੈਨੇਡਾ ਦੀ ਰਿਫਿਊਜ਼ਲ ਹੈ ਜੀ ਨਵੰਬਰ ਆਪਣੇ 2023 ਦੇ ਵਿੱਚ। ਅਸੀਂ ਸਤੰਬਰ 'ਚ ਅਪਲਾਈ ਕੀਤਾ ਸੀ ਵੀਜ਼ਾ। ਜਿਸ ਦਿਨ ਦੀ ਆਈ ਉਸ ਦਿਨ ਦੀ ਇਹਨੇ ਘਰ 'ਚ ਕਲੇਸ਼ ਪਾਈ ਆ। ਤੇ ਸਰ, ਮੈਂ ਤਾਂ ਅੱਗੇ ਅੱਗੇ ਵੀ ਆਪਣਾ ਜੋ ਵੀ ਹੈਗਾ ਆਪਦਾ ਵੇਚ ਵੱਟ ਕੇ ਤੇ ਲਾਇਆ ਵਾ। ਹੁਣ ਵੀ ਮੈਂ ਅੱਜ ਜਦੋਂ ਆ ਕੈਨੇਡਾ ਦੀ ਰਿਫਿਊਜ਼ਲ ਆਈ ਆ ਸਰ, ਉਦੋਂ ਮੇਰਾ ਫੇਰ ਨੁਕਸਾਨ ਹੋਇਆ। ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਘਲਾ ਦਿਓ, ਮੇਰੇ ਭਰਾ ਨੂੰ ਬਾਹਰ ਘਲਾਓ, ਤੇ ਮੈਂ ਕਿੰਨੇ ਕੁ ਪੈਸੇ ਲਾਈ ਜਾਵਾਂ ਇਹਨਾਂ ਦੇ ਉੱਤੇ?
ਕਿੰਨਾ ਕੁ ਪੈਸਾ ਲਾ ਚੁੱਕੇ ਹੋ?
ਸਰ, ਘੱਟ ਤੋਂ ਘੱਟ ਮੇਰਾ 24-25 ਲੱਖ ਰੁਪਏ ਇਹਨਾਂ ਤੇ ਲੱਗ ਗਿਆ।
ਬਾਹਰ ਚੱਲਣਾ?
ਹਾਂਜੀ।
ਤੇ ਜ਼ਮੀਨ ਕਿੰਨੀ ਤੁਹਾਡੇ?
ਜ਼ਮੀਨ ਮੇਰੇ ਕੋਲ ਜੀ ਹੈਗੀ ਆ ਆਪਣੇ ਗੁਜ਼ਾਰੇ ਜੋਗੀ 8-10 ਕਿੱਲੇ ਥਾਂ।
ਹੁਣ ਜਿਹੜੇ ਬੱਚੇ ਨੇ ਉਹ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਨਹੀਂ ਜੀ, ਹੁਣ ਇਸ ਵਕਤ ਮੇਰੇ ਕੋਲ ਆ ਜੀ। ਹਾਂਜੀ।
ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਹੋ?
ਵੀ ਮੈਂ ਇਨਸਾਫ ਦੀ ਮੰਗ ਕਰਦਾ ਵਾਂ ਕਿ ਉਹ ਝੂਠੀਆਂ ਅਫਵਾਹਾਂ ਤੋਂ ਬਚਿਆ ਜਾਵੇ। ਪੁਲਿਸ ਬੇਸ਼ੱਕ ਸਾਰੀ ਜਿੰਨੀ ਵੀ ਹੈਗੀ ਇਨਕੁਆਇਰੀ ਕਰਕੇ ਜੇਕਰ ਮੈਂ ਦੋਸ਼ੀ ਹੂੰ ਤਾਂ ਮੈਨੂੰ ਦੇਣ ਸਜ਼ਾ, ਪਰ ਮੇਰਾ ਤਾਂ ਇਹ ਹੈਗਾ ਕਿ ਜੇ ਮੈਂ ਠੀਕ ਆ, ਮੇਰਾ ਤਰੀਕਾ ਉਹ ਗਲਤ ਹੋ ਸਕਦਾ ਉਹਨੂੰ ਉਸ ਦਿਨ ਲਿਆਉਂਦਾ, ਪਰ ਮੇਰੀ ਸੁਣਵਾਈ ਵੀ ਨਹੀਂ ਕਿਤੇ ਹੋਈ ਅਜੇ ਤੱਕ।
ਜਿਹੜੀ ਵੀਡੀਓ ਵਾਇਰਲ ਹੈ, ਇਹ ਤੁਹਾਡੇ ਨਾਲ ਹੈ ਬੱਚੇ ਕਿ
ਹਾਂਜੀ, ਮੇਰੇ ਕੋਲ ਜੀ ਬੱਚੇ, ਮੈਂ ਲੈ ਕੇ ਆਇਆ ਜੀ।
ਜਿਹੜੇ ਵਿਅਕਤੀ ਤੁਹਾਡੇ ਨਾਲ ਕੋਈ ਗਏ ਆ?
ਨਹੀਂ ਜੀ, ਕੋਈ ਨਹੀਂ ਜੋ।
ਤੁਸੀਂ ਸਿੰਪਲ ਲੈ ਕੇ ਆਏ?
ਹਾਂਜੀ।
ਇਹ ਵੀਡੀਓ ਜਿਹੜੀ ਬਿਲਕੁਲ ਝੂਠੀ ਹੈ?
ਜੋ ਚਲੋ ਜੋ ਝੂਠੀ ਆ ਸੱਚੀ ਆ, ਚਲੋ ਵੀਡੀਓ ਵਿੱਚ ਜੋ ਵੀ ਹੈਗਾ ਠੀਕ ਆ। ਤੇ ਇਹਨਾਂ ਨੇ ਤਾਂ ਪਰ ਇਦਾਂ ਦੇ ਕੋਈ ਨਹੀਂ ਹੈਗਾ, ਜਿਹੜੀਆਂ ਪਹਿਲੀਆਂ ਵੀਡੀਓ ਕੱਢ ਕੇ ਨਾ ਘਰ ਸੀਸੀਟੀਵੀ ਲੱਗੇ, ਪਹਿਲੀਆਂ ਵੀਡੀਓ ਵਿਖਾਉਣ ਜਿੱਦਣ ਹੱਥ ਜੋੜ ਕੇ ਨਾ ਬੂਹੇ ਖਲੋਂਦੇ ਰਹੇ। ਮੈਂ ਇਕੱਲਾ ਜਾਂਦਾ ਰਿਹਾ, ਕਿਸੇ ਨੂੰ ਨਾਲ ਵੀ ਨਹੀਂ ਖੜਦਾ ਰਿਹਾ ਜੀ।
ਤੁਸੀਂ ਕਹਿੰਦੇ ਕਿ ਤੁਹਾਡੇ ਕੋਲ ਵੀਡੀਓ ਹੈਗੀ ਜਿਹੜੀ ਕੁੱਟਮਾਰ ਹੋਈ ਹੈ?
ਹਾਂਜੀ, ਆਹ ਵੇਖੋ ਜੀ। ਹਾਂਜੀ, ਆਹ ਤੁਹਾਨੂੰ ਵਿਖਾ ਦਿੰਦਾ ਜੀ।
ਇਹ ਉਹ ਵੀਡੀਓ ਜਿਹੜੀ ਤੁਹਾਡੀ ਕੁੱਟਮਾਰ ਕੀਤੀ ਹੈ?
ਹਾਂਜੀ।
ਕਾਰਨ ਕੀ ਹੈ ਜੀ, ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ?
ਸਰ, ਸੱਸ ਮੇਰੀ ਪੁਲਿਸ 'ਚ ਆ ਜੀ, ਉਹ ਸਾਰੇ ਥਾਵਾਂ ਤੇ ਉਹਦਾ ਜਾਣ ਪਛਾਣ ਆ ਜਿੰਨੀ ਵੀ ਹੈਗੀ ਆ, ਤੇ ਸਰ ਕੋਈ ਵੀ ਮੇਰੀ ਕਾਰਵਾਈ ਦੀ ਤਾਂ ਨਹੀਂ ਹੋ ਰਹੀ ਵੀ।
ਹੁਣ ਮੰਗ ਕੀ ਕਰਦੇ?
ਸਰ, ਮੈਂ ਇਨਸਾਫ ਦੀ ਮੰਗ ਕਰਦਾ ਜੀ। ਮੈਂ ਹੁਣ ਜੋ ਵੀ ਹੈਗਾ ਵਾ, ਮੈਂ ਬੱਚੇ ਨਹੀਂ ਆਪਣੇ ਦੇ ਸਕਦਾ ਵੀ। ਜੇਕਰ ਮੈਨੂੰ ਪੁਲਿਸ ਤੰਗ ਕਰੂਗੀ, ਮੈਂ ਆਪਣੇ ਬੱਚੇ ਸਮੇਤ ਸੁਸਾਈਡ ਕਰ ਲੈਣੀ ਆ, ਪਰ ਮੈਂ ਬੱਚੇ ਨਹੀਂ ਦੇਣੇ ਜੀ। ਸਰ, ਮੇਰੇ ਬੱਚੇ ਆ, ਉਹਨਾਂ ਨੂੰ ਮੈਨੂੰ ਮਿਲਣ ਨਹੀਂ ਦਿੱਤਾ ਜਾਂ ਨਾ ਮੇਰੇ ਤੋਂ ਫੋਨ ਕੀਤਾ, ਨਾ ਕਿਸੇ ਵੀ ਗੱਲ ਤੇ ਨਹੀਂ ਉਹ ਆ ਰਹੇ ਵੀ, ਨਾ ਕੋਰਟ ਦੇ ਵਿੱਚ ਕਦੀ ਇਹਨਾਂ ਨੇ ਬੱਚੇ ਲੈ ਕੇ ਆਏ, ਨਾ ਕਦੇ ਕਦੇ ਲੈ ਕੇ ਆਏ। ਪਰ ਸਾਰੇ ਮੇਰੇ ਪਿੰਡ ਦੇ ਰਿਸ਼ਤੇਦਾਰ ਆ, ਮੇਰੀ ਮਾਸੀ ਆ, ਸਰਪੰਚ, ਕਿਹੜਾ ਬੰਦਾ ਜਿਹਨੇ ਇਹਨਾਂ ਦੇ ਤਰਲੇ ਨਹੀਂ ਕੱਢੇ ਵੀ।
ਸਰ, ਕੋਈ ਗੱਲ ਨਹੀਂ ਕਰਾ ਰਿਹਾ।
ਪੈਲੀ ਦਾ ਵੀ ਕੋਈ ਮਸਲਾ ਚੱਲਦਾ ਪਿਆ?
ਹਾਂਜੀ, ਜਦੋਂ ਮੈਨੂੰ ਕਿਹਾ ਕਿ ਆਪਣੀ ਸੱਸ ਨੂੰ ਇੱਕ ਵਾਰੀ ਮੈਂ ਹੱਥ ਜੋੜ ਕੇ ਮੈਂ ਕਿਹਾ ਮੇਰਾ ਘਰ ਵਸ ਲੈਣ ਤੋਂ, ਮੈਨੂੰ ਇਹਨੂੰ ਘਲਾਓ ਇੱਥੇ। ਮੈਨੂੰ ਕਹਿੰਦੀ ਉੱਥੇ ਨਹੀਂ ਘਲਾਉਣਾ ਵੀ ਆਪਣੀ ਪੈਲੀ ਵੇਚ, ਇੱਥੇ ਆ, ਇੱਥੇ ਕੋਠੀ ਲੈ, ਇਹਦੇ ਨਾਂ ਕਰਾ, ਇਹਦੇ ਨਾਂ ਹੀ ਪੈਲੀ ਕਰਾ। ਇਹਦੇ ਰਿਸ਼ਤੇਦਾਰ ਵੀ ਮੈਨੂੰ ਇਦਾਂ ਕਹਿੰਦੇ ਆ ਕਿ ਇਹਦੇ ਨਾਂ ਸਾਰਾ ਕੋਈ ਕਰਾ ਤੇ ਇੱਥੇ ਰਹਿ ਸਾਡੇ ਕੋਲ। ਪਰ ਮੈਂ ਆਪਣੇ ਮਾਂ ਪਿਓ ਦੂਜੇ ਤੀਜੇ ਨੂੰ ਕਿੱਦਾਂ ਛੱਡਦਾ? ਮੈਨੂੰ ਮੇਰਾ ਘਰ ਆ, ਇੱਥੇ ਸਾਰਾ ਕੁਝ ਹੈਗਾ। ਮੈਨੂੰ ਕਹਿੰਦਾ ਸਾਰਾ ਕੁਝ ਇਹਦੇ ਨਾਂ ਕਰਾ, ਫੇਰ ਇੱਥੇ ਆਉਣਾ। ਮੇਰੇ ਸਾਲੇ ਨੂੰ ਕਹਿੰਦੇ ਕਿ ਇਹਨੂੰ ਬਾਹਰ ਘਲਾ, ਇਹਦੇ ਪੈਸੇ ਤੂੰ ਲਾ। ਤਾਂ ਮੈਂ ਕਿੰਨੇ ਕੁ ਪੈਸੇ ਲਾਈ ਜਾਵਾਂ? ਮੈਨੂੰ ਇਹ ਨਹੀਂ ਸਮਝ ਲੱਗਣ ਦੀ ਇਹਨਾਂ ਦੀ ਅਜੇ ਤੱਕ।
ਮੇਰਾ ਨਾਂ ਜੀ ਗੁਰਵਿੰਦਰ ਕੌਰ ਹੈ।
ਕਿਹੜਾ ਪਿੰਡ?
ਵਾਂ ਤਾਰਾ ਸਿੰਘ।
ਕੀ ਮਸਲਾ ਕੀ ਹੈ ਜਿਹਦੀ ਇੱਕ ਪਿੰਡ ਗੁਰਦਾਸਪੁਰ ਦੇ ਲਾਗੇ ਪਿੰਡ ਹੈ, ਘਰ ਦੇ ਵਿੱਚੋਂ ਬੱਚਾ ਕਹਿੰਦੇ ਵੀ ਸਾਡੇ ਅਗਵਾ ਕਰਕੇ ਲੈ ਗਏ ਨੇ, ਕਿ ਇਹਦਾ ਪਰਿਵਾਰ ਦੇ ਕੀ ਮਸਲਾ ਕੀ ਹੈ ਸਾਹਮਣੇ ਆਇਆ?
ਵੇਖੋ ਜੀ, ਮਸਲਾ ਤਾਂ ਕੋਈ ਨਹੀਂ, ਘਰ ਵਿੱਚ ਕੋਈ ਨਹੀਂ ਗਈ ਨੀਗਾ। ਇਹਨੂੰ ਚਲੋ ਜੋ ਕਿਸੇ ਵੇਲੇ ਘਰ ਵਿੱਚ ਨਿੱਕੀ ਮੋਟੀ ਹੁੰਦੀ ਵੀ ਆ, ਕੋਈ ਗੱਲ ਨਹੀਂ। ਅਸੀਂ ਵੀ ਗਏ ਸਾਂ, ਮੈਂ ਐਂ ਕਰਕੇ ਹੱਥ ਵੀ ਜੋੜੇ ਸੀ ਵੀ ਮੈਂ ਮਾਸੀ ਆ, ਚਲੋ ਮੈਂ ਤੇਰੇ ਪੈਰਾਂ ਤੇ, ਮੈਂ ਉਹਦੀ ਮਾਂ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ, ਮੈਂ ਦਿਲਪ੍ਰੀਤ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ, ਘਰ ਚੱਲ। ਉਹ ਕਿਸੇ ਗੱਲ ਤੇ ਨਹੀਂ ਆਈ। ਇਹਨਾਂ ਅੱਡ ਵੀ ਕਰ ਛੱਡਿਆ ਸੀ। ਅਸੀਂ ਆਖਿਆ ਵੀ ਚਲੋ ਉੱਤੇ ਉਤਲਾ ਪੋਰਸ਼ਨ ਤੁਸੀਂ ਲੈ ਲਓ, ਤੇ ਇਹ ਕਿਸੇ ਗੱਲ ਤੇ ਨਹੀਂ ਗਈ ਆਈ।
ਤੇ ਹੁਣ ਕੀ ਕਾਰਨ ਕੀ ਬਣਿਆ ਜਿਹੜਾ ਇੱਥੋਂ ਤੱਕ ਝਗੜਾ ਜਿਹੜਾ ਪਹੁੰਚ ਗਿਆ ਤੇ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਇਹੋ ਮੰਗ ਕਰਦੇ ਆ ਅਸੀਂ, ਤੇ ਇਹ ਆਨੇ ਆ ਵੀ ਬੱਚੇ ਵੀ ਆ ਗਏ ਆ, ਤੇ ਅਸੀਂ ਇਹ ਵੀ ਇੱਥੋਂ ਤੱਕ ਵੀ ਆਨੇ ਵੀ ਦਿਲਪ੍ਰੀਤ ਵੀ ਘਰ ਆਵੇ। ਅਸੀਂ ਇਹ ਇਨਸਾਫ ਚਾਹੁੰਦੇ, ਅਸੀਂ ਉਹਨੂੰ ਵੀ ਨਹੀਂ ਆਂਦੇ, ਅਸੀਂ ਉਹ ਵੀ ਨਹੀਂ ਆਨੇ ਵੀ ਦਿਲਪ੍ਰੀਤ ਵੀ ਘਰ ਆਵੇ। ਇਨਸਾਫ ਚਾਹੁੰਦੇ ਆ। 2 ਸਾਲ ਹੋ ਗਏ ਆ ਇਹ ਗੱਲ ਨੂੰ।
ਮੇਰਾ ਨਾਮ ਬਲਜੀਤ ਸਿੰਘ।
ਕਿਹੜਾ ਪਿੰਡ?
ਫਤਿਹਪੁਰ ਤੋਂ ਜੀ।
ਸਰਪੰਚ ਜੀ, ਇੱਕ ਜਿਹੜੇ ਮਸਲਾ ਤੁਹਾਡੇ ਪਿੰਡ ਦਾ ਚੱਲਦਾ ਕਿ ਪਿੰਡ ਗੁਰਦਾਸਪੁਰ ਦੀ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਕਿ ਜਿਹਦੇ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲਣ ਗਿਆ ਸੀਗਾ, ਪਰ ਉਹ ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਅਗਵਾ ਕੀਤੇ ਗਏ ਨੇ। ਮਾਮਲਾ ਕੀ ਹੈ ਪੂਰਾ ਜੀ?
ਇਹ ਤਾਂ ਦੇਖੋ ਜੀ, ਉਹ ਤਾਂ ਬਹੁਤ ਲੰਮੀ ਕਹਾਣੀ ਆ, ਜੇ ਤਾਂ ਸਾਰੀ ਦੱਸੀਏ ਤਾਂ ਬਹੁਤ ਲੰਮੀ ਹੋ ਜਾਊਗੀ, ਮੈਂ ਤਾਂ ਸ਼ਾਰਟ ਤੇ ਤੁਹਾਨੂੰ ਦੱਸ ਸਕਦਾ। ਇਹਦਾ ਜਿਹੜਾ ਹੀ ਵਿਆਹ, ਜਦੋਂ ਵਿਆਹ ਹੋਇਆ ਹੈ, ਵਿਆਹ ਤੋਂ ਬਾਅਦ ਬੇਬੀ ਹੋ ਗਿਆ। ਬੇਬੀ ਤੋਂ ਹੋਣ ਦੇ ਸਾਰ ਹੀ ਇਹਨੇ ਲੜਾਈ ਝਗੜਾ, ਦਿਲਪ੍ਰੀਤ ਨੇ ਲੜਾਈ ਝਗੜਾ ਰੱਖ ਲਿਆ ਵੀ ਮੈਨੂੰ ਬਾਹਰ ਕਢਾਓ। ਹਾਲੀ ਬੇਬੀ 6 ਮਹੀਨਿਆਂ ਦਾ ਵੀ ਨਹੀਂ ਹੋਇਆ ਤੇ ਇਹਨੂੰ ਆਸਟ੍ਰੇਲੀਆ ਭੇਜਿਆ। ਆਸਟ੍ਰੇਲੀਆ ਜਾ ਕੇ ਉੱਥੇ ਵਰਕ ਪਰਮਿਟ ਵੀ ਦਵਾਇਆ। 6 ਮਹੀਨਿਆਂ ਬਾਅਦ ਆਂਦੀ ਵੀ ਮੈਂ ਵਾਪਸ ਆਉਣਾ, ਫਿਰ ਇਹ ਵਾਪਸ ਵੀ ਆ ਗਈ। ਆਣ ਕੇ ਆਉਂਦਿਆਂ ਹੀ ਆਣ ਕੇ ਫਿਰ ਲੜਾਈ ਪਾ ਲਈ ਵੀ ਮੈਨੂੰ ਜਿਹੜੀ ਮੈਂ ਕੈਨੇਡਾ ਜਾਣਾ ਜੀ, ਮੈਂ ਬਾਹਰ ਆਸਟ੍ਰੇਲੀਆ ਨਹੀਂ ਜਾਣਾ, ਮੈਂ ਪੱਕੇ ਨਹੀਂ ਹੋਇਆ ਜਾਣਾ, ਕੁਛ ਨਹੀਂ ਹੋਣਾ। ਸਭ ਕੁਝ ਕਰਕੇ ਫਿਰ ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਅਸੀਂ ਦਿਲਪ੍ਰੀਤ ਨੂੰ ਲੈ ਜਾਂਦੇ ਹਾਂ ਤੇ ਆਸਟ੍ਰੇਲੀਆ ਦਾ ਵੀਜ਼ਾ, ਕੈਨੇਡਾ ਦਾ ਵੀਜ਼ਾ ਅਪਲਾਈ ਕਰ ਦਿੰਦੇ ਆ। ਫਿਰ ਅਪਲਾਈ ਕੀਤਾ ਜੀ। ਅਪਲਾਈ ਕਰਨ ਤੋਂ ਬਾਅਦ ਚੰਗੀ ਭਲੀ ਵਸੀ ਇੱਥੇ ਰਹਿੰਦੀ ਰਹੀ ਆ। ਜਦੋਂ ਉਹਦੀ ਰਿਫਿਊਜ਼ਲ ਆ ਗਈ, ਜਿੱਦਣ ਰਿਫਿਊਜ਼ਲ ਆ ਗਈ, ਇਹਨੇ ਫਿਰ ਤੰਗ ਕਰਨਾ ਸ਼ੁਰੂ ਕਰਤਾ। ਫਿਰ ਇਹਨੇ ਆਪਦੀ ਮਾਂ ਨੂੰ ਸੱਦ ਕੇ, ਟੈਲੀਫੋਨ ਕਰਕੇ ਆਪਦੇ ਭਰਾ ਨੂੰ ਸੱਦ ਲਿਆ ਵੀ ਮੈਨੂੰ ਕੁੱਟ ਮਾਰ ਕਰਦੇ ਆ ਤੇ ਮੈਨੂੰ ਲੈ ਜੇ। ਮੈਂ ਹੀ ਜਿਹੜਾ ਹੈ ਉਹ ਉਸ ਦਿਨ ਇਹਨੇ ਭਰਾ ਦੇ ਨੂੰ ਸਪੁਰਦ ਕੀਤਾ ਵੀ ਤੂੰ ਲੈ ਜਾ, ਵੀ ਇਹ ਲੜਦੀ ਆ। ਇਹ ਉਦੋਂ ਇਹ ਚਲੇ ਗਈ, ਬੱਚੇ ਜਿਹੜੇ ਸੀ ਮਨਦੀਪ ਦੇ ਕੋਲ ਸੀ। ਅਗਲੇ ਦਿਨ ਕਹਿੰਦੇ ਵੀ ਸਾਨੂੰ ਬੱਚੇ ਦੇ ਕੇ ਜਾਓ। ਫਿਰ ਮੈਂ ਜਾ ਕੇ ਬੱਚੇ ਦੇ ਕੇ ਆਇਆ, ਨਾਲ ਮਨਦੀਪ ਗਿਆ, ਅਸੀਂ ਜਾ ਕੇ ਬੱਚੇ ਇਹਨਾਂ ਨੂੰ ਦੇ ਕੇ ਆਏ ਆ। ਫਿਰ ਹੋ ਗਿਆ ਵੀ ਹੁਣ ਤੁਸੀਂ ਜਿਹੜਾ ਇਹ ਮੇਰੇ ਮੁੰਡੇ ਨੂੰ ਦੂਸਰੇ ਨੂੰ ਉਹਦੇ ਵਾਸਤੇ ਪੈਸੇ ਲਾਓ ਤੇ ਵੀਜ਼ਾ ਦਵਾਓ। ਅਸੀਂ ਹਾਂ ਕਰਕੇ ਆ ਗਏ ਵੀ ਕਰਾਂਗੇ। ਜਦੋਂ ਮਨਦੀਪ ਨਾਲ ਗੱਲ ਕੀਤੀ, ਮਨਦੀਪ ਕਹਿੰਦਾ ਮੇਰੇ ਕੋਲ ਤਾਂ ਪੈਸੇ ਕੋਈ ਨਹੀਂ ਹੈਗਾ ਹੁਣ ਜੀ, ਮੈਂ ਤਾਂ ਸਾਰਾ ਲੁੱਟਿਆ ਗਿਆ, 50 ਲੱਖ ਰੁਪਏ ਦੇ ਲੱਗੇ ਬੰਨੇ ਦਾ ਇੱਧਰ ਉੱਧਰ ਦੇ ਉੱਤੇ ਲੱਗ ਗਿਆ, ਹੁਣ ਪੈਲੀ ਵੇਚਣ ਵਾਲੀ ਰਹਿ ਗਈ ਆ। ਫਿਰ ਕਹਿੰਦੇ ਨੇ, ਇਹਦੀ ਸੱਸ ਕਹਿੰਦੀ ਪੈਲੀ ਵੇਚੋ, ਭਾਵੇਂ ਮੇਰਾ ਮੁੰਡਾ ਬਾਹਰ ਕਰਾਓ, ਨਹੀਂ ਤੇ ਫਿਰ ਇੱਥੇ ਆਣ ਕੇ ਰਹੂਗੀ ਤੇ ਫਿਰ ਹੀ ਅਸੀਂ ਕੁੜੀ ਨੂੰ ਕਰਾਵਾਂਗੇ। ਉਦੋਂ 23 ਦੇ ਵਿੱਚ ਜਦੋਂ ਗਈ, ਇਹ ਵਾਪਸ ਨਹੀਂ ਆਈ। ਬਾਅਦ ਦੇ ਵਿੱਚ ਸਾਡੇ ਜਿਹੜੇ ਐਮਐਲਏ ਨੇ ਸਾਬਕਾ ਬਾੜਾ ਸਾਹਿਬ, ਉਹਦੇ ਨਾਲ ਤਾਲਮੇਲ ਕਰਕੇ ਅਸੀਂ ਫੇਰ ਸਮਝੌਤੇ ਦੀ ਕੋਸ਼ਿਸ਼ ਕੀਤੀ। ਸਮਝੌਤੇ ਤੋਂ ਸਮਝੌਤਾ ਹੋਇਆ ਨਹੀਂ ਜੀ। ਇਹਨੇ ਇੱਕ ਸ਼ਰਤ ਰੱਖ ਲਈ ਵੀ ਮੇਰੇ ਬੱਚੇ ਮੈਨੂੰ ਦੇ ਕੇ ਜਾਓ। ਬੱਚੇ ਅਸੀਂ ਦੇਖਤੇ, ਕਦੀ ਦੇਤੇ, ਜਿੱਦਣ ਗਏ ਬੱਚੇ ਦੇਣ ਗਏ, 10, 20, 50 ਹਜ਼ਾਰ ਰੁਪਈਆ ਇਹਨੇ ਲੈਣਾ, ਮੈਂ ਕੱਪੜੇ ਬਣਾਉਣੇ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਜੋ ਵੀ ਕੁਛ ਹੋਇਆ ਜਾਂ ਜੋ ਸਾਡੇ ਥਰੂ ਸਾਡੇ ਸਾਹਮਣੇ ਆਇਆ, ਉੱਥੋਂ ਦੀਆਂ ਪੰਚਾਇਤਾਂ ਸਾਰਿਆਂ ਦੇ ਹੋਇਆ ਹੈ, ਸਾਰਿਆਂ ਨੂੰ ਨਾਲ ਲੈ ਕੇ ਭਾਵੇਂ ਆਪਦੇ ਤੌਰ ਤੇ ਹੀ ਐਨ ਖੁੱਲੀ ਖੁੱਲੀ ਜੀ ਪੰਚਾਇਤ ਬਹਾ ਕੇ ਜਿਹਦਾ ਵੀ ਕਸੂਰ ਆ ਉਹ ਤੇ ਕਾਰਵਾਈ ਕਰੋ। ਤੇ ਪਰ ਜੇਕਰ ਇਹਦੀ ਸੱਸ ਜਾਵੇ ਮਨਦੀਪ ਦੀ ਤੇ ਸਾਡਾ ਘਰ ਜਿਹੜਾ ਉਹ ਵਸ ਸਕਦਾ।
ਮੇਰਾ ਨਾਮ ਭਾਜੀ ਗੁਰਪ੍ਰੀਤ ਸਿੰਘ ਹੈ ਜੀ।
ਇੱਕ ਵੀਡੀਓ ਵਾਇਰਲ ਬੜੀ ਤੇਜ਼ੀ ਨਾਲ ਹੁੰਦੀ ਹੈ ਪਿੰਡ ਸਾਧੂ ਚੱਕ ਦੀ ਹੈ ਕਿ ਜਿਹਦੇ ਕੋਈ ਨੌਜਵਾਨਾਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਭੰਨ ਤੋੜ ਕਰਕੇ ਬੱਚੇ ਅਗਵਾ ਕੀਤੇ ਗਏ।
ਹਾਂਜੀ।
ਪੂਰਾ ਮਾਮਲਾ ਕੀ ਹੈ ਜੀ ਸਰ?
ਮਾਮਲਾ ਹੈ ਜੀ, ਇਹ ਮੇਰਾ ਦੋਸਤ ਹੈ, ਅਸੀਂ ਬਚਪਨ ਦੇ ਹੀ ਦੋਸਤ ਹਾਂ ਦੋਵੇਂ। ਇਹਦਾ ਜਦੋਂ ਵਿਆਹ ਆਇਆ ਜੀ, ਉਸ ਤੋਂ ਬਾਅਦ ਇਹਦੀ ਵਾਈਫ ਜਦੋਂ ਉਹਨੇ ਆਸਟ੍ਰੇਲੀਆ ਭੇਜੀ ਹੈ, ਆਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉਧਰ ਵੀ ਆ ਤੇ ਸੱਸ ਨਾਲ ਦੀ ਲਾਗ ਡਾਟ ਰਹੀ ਸ਼ੁਰੂ ਤੋਂ ਹੀ। ਉਹ ਤੇ ਉਹਨੂੰ ਉਂਗਲਾਂ ਲਾ ਲਾ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ। ਜਦੋਂ ਉਹ ਆਈ ਉਦੋਂ ਤੋਂ ਉਹ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਆਪਦੇ ਘਰ ਲੈ ਆਵਾਂ। ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ, ਨਾਨੀ ਹੋਣ ਦੇ ਨਾਂ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਆਈ। ਉਹ ਹਾਲਾਤ ਵਿਗੜਦੇ ਗਏ ਜੀ ਤੇ ਖੀਰੀ ਉਹਨੇ ਆਪਦਾ ਦਾ ਖੇਡ ਕੇ ਕੁੜੀ ਨੂੰ ਵਾਪਸ ਬੁਲਾ ਲਿਆ। 7-8 ਮਹੀਨੇ ਤੇ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਆ। ਫਿਰ ਇਹਨੇ ਮੇਰੇ ਨਾਲ ਤੇ ਸਰਪੰਚ ਸਾਹਿਬ ਨਾਲ ਸਲਾਹ ਕੀਤੀ। ਫਿਰ ਅਸੀਂ ਮੇਰੇ ਖਿਆਲ ਨਾਲ ਤਿੰਨੇ ਜਣੇ ਉਹਨਾਂ ਦੇ ਘਰ ਗਏ ਜੀ। ਕਰੀਬ 3-4 ਘੰਟੇ ਉਹਨਾਂ ਅੱਗੇ ਅਸੀਂ ਉਹ ਹੱਥ ਜੋੜੇ ਜੀ, ਪਰ ਅਸੀਂ ਹਰ ਟਾਈਮ ਬੇਇੱਜ਼ਤੀ ਕਰਾਉਂਦੇ ਰਹੇ ਆ। ਉਹਨਾਂ ਅੱਜ ਆ ਜਾਓ, ਕੱਲ ਆ ਜਾਓ। ਫਿਰ ਹਫਤੇ ਬਾਅਦ ਅਸੀਂ ਦੁਬਾਰਾ ਫਿਰ ਗਏ ਆ। ਉਦੋਂ ਇਹਦੇ ਬ੍ਰਦਰ ਤੇ ਭਾਬੀ ਨੂੰ ਵੀ ਨਾਲ ਲੈ ਕੇ ਗਏ। ਉਦੋਂ ਵੀ ਸਾਨੂੰ ਕੋਈ ਲੱਤ ਬਾਂਹ ਨਹੀਂ ਫੜਾਈ ਗਈ। ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਕੇ ਆ ਚੁੱਕਿਆ ਸੀ, ਇਹਨਾਂ ਸਾਡੇ ਤੇ ਕੰਪਲੇਂਟ ਕੀਤੀ। ਫਿਰ ਅਸੀਂ ਇਕੱਠੇ ਹੋ ਕੇ ਜੀ ਗੁਰਦਾਸਪੁਰ ਮੇਰੇ ਖਿਆਲ ਨਾਲ ਸਦਰ ਥਾਣੇ ਗਏ। ਉੱਥੇ ਉਹਨਾਂ ਨੇ ਇਹ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ, ਅਸੀਂ 8 ਜਾਂ 10 ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ। ਨੈਕਸਟ ਡੇ ਹੀ ਇਹ ਬੇਟੇ ਨੂੰ ਛੱਡ ਕੇ ਆਇਆ ਜੀ। ਜਿੱਦਣ ਇਹ ਬੇਟੇ ਨੂੰ ਛੱਡ ਕੇ ਆਇਆ, ਬਾਅਦ ਚ ਫਿਰ ਉਹ ਕਹਾਣੀ ਬਣ ਗਈ, ਮੇਰੀ ਕੁੜੀ ਨਹੀਂ ਜਾ ਸਕਦੀ, ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹਦਾ ਬਾਹਰ ਦਾ ਵੀਜ਼ਾ ਲਵਾ, ਉਹਨੇ ਤੇਰੇ ਮਾਂ ਪਿਓ ਕੋਲ ਨਹੀਂ ਰਹਿਣਾ। ਇਹ ਜਿਹੜੀ ਮੇਨ ਜਿਹੜੀ ਹੈ ਜੜ ਹੈ ਜੀ ਲੜਾਈ ਦੀ। ਤੇ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉੱਥੇ ਪਾੜਾ ਸਾਹਿਬ, ਉਹਨਾਂ ਨੂੰ ਵੀ ਵਿੱਚ ਲੈ ਕੇ ਅਸੀਂ ਫੈਸਲਾ ਕੀਤਾ ਸੀ। ਉਸ ਟਾਈਮ ਤੇ ਵੀ ਇਹ ਸਾਰੀ ਜਨਾਨੀ ਜਿਹੜੀ ਮੁੱਕਰ ਗਈ ਵੀ ਮੈਂ ਆਪਦੀ ਕੁੜੀ ਨੂੰ ਨਹੀਂ ਭੇਜਣਾ। ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ, ਉਹਦਾ ਮਨ 'ਚ ਜਾਣ ਦੀ ਚਾਹ ਹੈਗੀ ਆ, ਪਰ ਉਹ ਉਹਨੂੰ ਬਲੈਕਮੇਲ ਹੀ ਇੰਨਾ ਕਰਦੀ ਹੈ ਸੱਸ ਵੀ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਵੜੀ। ਹੁਣ ਇਹ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ ਜੀ? ਤੁਹਾਡੇ ਵੀ ਬੱਚੇ ਆ, ਸਾਡੇ ਵੀ ਆ। ਨਹੀਂ, ਬਾਪ ਆਪਣੇ ਬੱਚਿਆਂ ਤੋਂ ਬਿਨਾਂ ਨਹੀਂ ਰਹਿ ਸਕਦਾ।
ਹੁਣ ਜਿਹੜੀ ਇਹ ਵੀਡੀਓ ਵਾਇਰਲ ਹੁੰਦੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਨੂੰ ਅਸੀਂ ਤੇ ਇਹ ਕਹਿੰਦੇ ਕਿ ਉੱਚ ਅਧਿਕਾਰੀ ਕੋਲੋਂ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ। ਅਸੀਂ ਅੱਜ ਕੋਸ਼ਿਸ਼ ਕਰਦੇ ਹਾਂ ਜੀ, ਅੱਜ ਡੀਆਈਜੀ ਸਾਹਿਬ ਨਾਲ ਡਿਸਕਸ ਕਰਕੇ ਅਸੀਂ ਇਨਕੁਆਇਰੀ ਮਾਰਕ ਕਰਾਉਣੇ ਆ, ਮਤਲਬ ਕਿ ਨੀਟ ਐਂਡ ਕਲੀਨ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੇ ਵਾਕਈ ਦੋਸ਼ੀ ਹੈ ਤੇ ਇਹ ਤੇ ਪਰਚਾ ਦਰਜ ਕਰ ਦੇਣ, ਨਹੀਂ ਤੇ ਜਿਹੜੀ ਬੱਚਿਆਂ ਦੀ ਕਸਟਡੀ ਹੈ ਇਹਦੇ ਕੋਲ ਹੀ ਰਹਿਣ ਦਿੱਤੀ ਜਾਵੇ।